ਹਾਂਜੀ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਕਰ ਰਹੇ ਹਾਂਗੇ ਬਿਨਾਂ ਜ਼ਹਿਰ ਤੋਂ ਖੇਤੀ। ਖੇਤੀ ਕੋਈ ਬਹੁਤੀ ਵੱਡੀ ਨਹੀਂ, ਖੇਤੀ ਸਿਰਫ ਆਪਾਂ ਨੇ ਇੱਕ ਟਰਾਇਲ ਤੌਰ ਤੇ ਤਿੰਨ ਕੁ ਵਿੱਘੇ ਵਾਹਣ, ਦੋ ਵਿੱਘੇ ਅਠਾਰਾਂ ਵਿਸਵੇ ਵਾਹਣ ਦੀ ਖੇਤੀ ਜਿਹੜੀ ਕਰੀ, ਜਿਹੜੀ ਤੁਸੀਂ ਦੇਖ ਰਹੇ ਹੋਗੇ। ਇਹ ਆਪਾਂ ਨੇ ਪੰਦਰਾਂ ਸੌ ਨੌ ਜੀਰੀ ਲਾਈ ਹੈ, ਜਾਣੀ ਕਿ ਤੁਸੀਂ ਝੋਨਾ ਕਹਿ ਲਓ। ਇਹਦੇ ਵਿੱਚ ਹਾਲੇ ਤੱਕ ਆਪਾਂ ਨੇ ਕੁਛ ਵੀ ਨਹੀਂ ਪਾਇਆ, ਸਿਰਫ ਇਕੱਲੇ ਡਾਲ ਲਵਾਏ ਨੇ। ਤੇ ਤੁਸੀਂ ਫਸਲ ਦੇਖ ਸਕਦੇ ਹੋ, ਬਿਲਕੁਲ ਬਹੁਤ ਵਧੀਆ ਹੈ। ਮੈਂ ਕਈ ਦੋਸਤਾਂ ਨੂੰ ਦਿਖਾਇਆ ਵੀ ਇਹਦੇ 'ਚ ਕੁਛ ਪਾ ਦਈਏ। ਜਿਹੜੀ ਇੱਧਰਲੀ ਸਾਈਡ ਹੁਣ ਦਿਖਾ ਰਿਹਾ ਗਾ, ਇਹ ਮਤਲਬ ਆਪਣਾ ਵਾਹਣ ਕੋਈ ਠੇਕੇ ਦਿੱਤਾ ਹੈ, ਉਹਨਾਂ ਦੀ ਇਹ ਕੋਈ ਹੋਰ ਮਤਲਬ ਵੈਰਾਈਟੀ ਹੈ, ਉਹ 'ਚ ਰੇਹ ਪੱਤ ਸਾਰਾ ਪਾਇਆ। ਆਹ ਦੇਖ ਸਕਦੇ ਹੋ, ਇਹ ਰੇਹ ਪੱਤ ਵਾਲੀ ਹੈ ਤੇ ਜਿਹੜੀ ਇਹ ਹੈ, ਇਹਦੇ 'ਚ ਕੋਈ ਕੁਛ ਨਹੀਂ ਪਾਇਆ ਆਪਾਂ ਨੇ। ਲਗਭਗ ਆਪਾਂ ਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ। ਪਹਿਲੀ ਵਾਰੀ ਜਦੋਂ ਇੰਨੇ ਕੁ ਵਾਹਣ ਦੇ ਵਿੱਚ ਜੇ ਸਾਢੇ ਤਿੰਨ ਚਾਰ ਪੈਂਦੀਆਂ ਤੀਆਂ, ਬੋਰੀ ਘਟਾਈ, ਫਿਰ ਡੇਢ ਬੋਰੀ ਕਰਤੀ, ਫਿਰ ਮੰਨ ਲਓ ਬੋਰੀ ਕਰਤੀ, ਫੇਰ ਪਾਇਆ ਸਾਰਾ ਚੌਵੀ ਕੁ ਕਿੱਲੋ ਰੇਹ। ਇਸ ਵਾਰ ਬਿਲਕੁਲ ਵੀ ਰੇਹ ਨਹੀਂ ਪਾਇਆ। ਜਿਹੜੀ ਕਣਕ ਹੈ, ਕਣਕ ਵੀ ਆਪਣੀ ਬਿਨਾਂ ਰੇਹ ਤੋਂ ਹੁੰਦੀ ਹੈ ਤੇ ਇਹ ਜੀਰੀ ਹੈ ਜਿਹੜੀ, ਇਹ ਵੀ ਬਿਨਾਂ ਰੇਹ ਤੋਂ ਹੁੰਦੀ ਹੈ। ਕੋਈ ਬਾਹਲਾ ਫਰਕ ਨਹੀਂ, ਦੇਖੋ ਧਿਆਨ ਨਾਲ, ਮੈਂ ਕਹਿਣਾ ਵੀ ਅੱਜ ਦੀ ਘੜੀ ਇੱਕ ਪਰਸੈਂਟ ਵੀ ਨਹੀਂ ਫਰਕ ਆ ਇਹਦੇ 'ਚ। ਕੋਈ ਵੀ ਕੋਈ ਮਤਲਬ ਕੋਈ ਗੋਭ ਸੁੰਡੀ, ਕੋਈ ਹਾਲੇ ਤੱਕ ਬਿਮਾਰੀ ਨਹੀਂ ਪਈ। ਆਲੇ ਦੁਆਲੇ ਵਾਲੀ ਜਿਹੜੀ ਦੂਜੀ ਜੀਰੀ ਹੈ, ਆਹ ਇਹਦੇ 'ਚ ਪਦਾਨ ਵਗੈਰਾ ਸਾਰੀ ਪੈ ਚੁੱਕੀ ਹੈ, ਇਹਦੇ 'ਚ ਕੁਛ ਵੀ ਨਹੀਂ ਪਾਇਆ ਆਪਾਂ ਨੇ। ਤੇ ਹੋ ਸਕਦਾ ਕੋਈ ਮਾੜੀ ਮੋਟੀ ਘੱਟ ਹੋ ਜੇ, ਪਿਛਲੀ ਵਾਰੀ ਘੱਟ ਜ਼ਰੂਰ ਗਈ ਸੀ। ਤਿੰਨ ਵਿੱਘਿਆਂ ਦੇ ਵਿੱਚੋਂ ਪਿਛਲੀ ਵਾਰੀ ਚੌਵੀ ਕੁ ਹਜ਼ਾਰ ਦੀ ਜੀਰੀ ਹੋਈ ਸੀ ਕੁੱਲ, ਤੇ ਇਸ ਵਾਰੀ ਆਸ ਆ ਵੀ ਵਧੀਆ ਹੋਊਗੀ। ਪਰ ਇਹ ਬੀਜੀ ਦਾ ਵੀ ਤਾਂ ਫਾਇਦਾ ਹੈ, ਚੌਲ ਆਪਾਂ ਨੂੰ ਤੁਹਾਨੂੰ ਪਤਾ ਆਪਣੀ ਖਾਣ ਵਾਲੀ ਹੈ ਨਹੀਂ, ਮਤਲਬ ਥੋੜ੍ਹਾ ਬਹੁਤ ਹੀ ਖਾਧਾ ਜਾਂਦਾ ਹੈ। ਇਹਨੂੰ ਭਰਾਵੋ ਵੇਚਾਂਗੇ। ਜੇ ਕਿਸੇ ਭਰਾ ਨੇ ਬਿਨਾਂ ਜ਼ਹਿਰ ਤੋਂ ਚੌਲ ਲੈਣੇ ਨੇਗੇ ਪੰਦਰਾਂ ਸੌ ਨੌ ਦੇ, ਵੱਡੇ ਛੋਟੇ ਜਿਹੇ ਜਿਹੇ ਉਰੇ ਨਿਕਲਣਗੇ, ਤਾਂ ਭਰਾਵੋ ਸਾਡੇ ਨਾਲ ਵੀ ਤਾਲਮੇਲ ਕਰੇ। ਵੱਡੀਆਂ ਵੱਡੀਆਂ ਦੁਕਾਨਾਂ ਤੇ ਸੌ ਸੌ ਡੇਢ ਡੇਢ ਸੌ ਰੁਪਏ ਕਿੱਲੋ ਲੈਂਦੇ ਆਪਾਂ, ਇਹ ਬਿਨਾਂ ਜ਼ਹਿਰ ਤੋਂ ਭਰਾਵੋ ਆਪਾਂ ਇਹ ਤੁਹਾਨੂੰ ਦੇਵਾਂਗੇ। ਪੰਦਰਾਂ ਸੌ ਨੌ ਜੀਰੀ ਹੈ ਤੇ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਇਹਦਾ ਹੋਰ ਕੀ ਅਪਡੇਟ ਹੈ। ਅੱਠ ਦਸ ਕਬੂਜੇ ਮਰੇ ਤੇ ਉਹ ਪੱਟ ਕੇ ਪਰੇ ਸਿੱਟ ਤੇ ਆਪਾਂ ਨੇ। ਕੱਖਾਂ ਵਾਲੀ ਦਵਾਈ ਤੱਕ ਵੀ ਨਹੀਂ ਇਹਦੇ ਵਿੱਚ ਪਾਈ ਆਪਾਂ ਨੇ, ਕੱਖ ਵੀ ਸਾਰੇ ਹੱਥੀਂ ਕੱਢੇ ਨੇ ਇਹਦੇ ਵਿੱਚੋਂ। ਜਾਣੀ ਕਿ ਬਹੁਤ ਚੰਗੀ ਹੋਈ ਹੈ। ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰਕੇ ਆਪਾਂ ਫਾਇਦਾ ਲੈ ਸਕਦੇ ਹਾਂ, ਜ਼ਹਿਰ ਤੋਂ ਖਹਿੜਾ ਛੁਡਾ ਸਕਦੇ ਹਾਂਗੇ। ਜਿਹੜੇ ਦੋਸਤਾਂ ਨੂੰ ਦਿਖਾਈ ਹੈ, ਸਾਰਿਆਂ ਨੇ ਕਿਹਾ ਵੀ ਇੱਕ ਪਰਸੈਂਟ ਵੀ ਫਰਕ ਨਹੀਂ। ਅਸਾਂ ਰੂੜੀ ਦਾ ਰੇਹ ਜ਼ਰੂਰ ਪਾਇਆ ਇਹਦੇ ਵਿੱਚ, ਪੰਜ ਟਰਾਲੀਆਂ ਰੂੜੀ ਦੇ ਰੇਹ ਦੀਆਂ, ਜੋ ਆਪਣਾ ਰੇਹ ਹੈ ਉਹ ਜ਼ਰੂਰ ਇਹਦੇ ਵਿੱਚ ਪਾਇਆ ਆਪਾਂ ਨੇ। ਰੂੜੀ ਦੇ ਰੇਹ ਵਿੱਚ ਵੀ ਬਹੁਤ ਵੱਡੀ ਤਾਕਤ ਹੈ, ਉਹਦੇ ਨਾਲ ਹੀ ਸ਼ਾਇਦ ਮੇਰੇ ਖਿਆਲ ਦੇ ਵਿੱਚ ਜਿਹੜੀ ਫਸਲ ਹੈ ਇਹ ਬਹੁਤ ਚੰਗੀ ਹੋਣ ਲੱਗ ਪਈ। ਪਰਮਾਤਮਾ ਭਲੀ ਕਰੇ, ਥੋੜ੍ਹਾ ਥੋੜ੍ਹਾ ਵਾਹਣ ਕਰਕੇ ਸਾਰੇ ਵਾਹਣ ਨੂੰ ਆਪਾਂ ਇਹ ਤੋਂ ਆਪਾਂ ਬਚਾ ਲਈਏ। ਤੁਹਾਨੂੰ ਵੀ ਬੇਨਤੀ ਹੈ, ਤੁਸੀਂ ਵੀ ਕੋਸ਼ਿਸ਼ ਕਰੋ ਥੋੜ੍ਹੀ ਬਹੁਤੀ, ਥੋੜ੍ਹੀ ਥੋੜ੍ਹੀ ਖੇਤੀ। ਤੁਹਾਡਾ ਧੰਨਵਾਦ, ਵੀਡੀਓ ਨੂੰ ਪਿਆਰ ਜ਼ਰੂਰ ਦਿਓ। ਧੰਨਵਾਦ ਜੀ।